ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਯੰਗ ਫਾਰਮਰ ਚੈਨਲ ਤੇ ਬਾਈ ਜੀ ਸਾਰਿਆਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਆ। ਆਪਣੇ ਚੈਨਲ ਤੇ ਪਿਛਲੇ ਸਾਲ ਤੁਸੀਂ ਇੱਕ ਵੀਡੀਓ ਦੇਖੀ ਸੀਗੀ ਜਿਸ ਨੂੰ ਪੰਜਾਬੀ ਭਰਾਵਾਂ ਨੇ ਬਹੁਤ ਹੀ ਮਾਣ ਦਿੱਤਾ, ਤੇ ਉਹ ਵੀਡੀਓ ਸੀਗੀ ਅਲੀਸੇਸ਼ਨ ਬਰੀਡ ਦੀ। ਜਿਹੜਾ ਤੁਸੀਂ ਇਹ ਵੀਡੀਓ ਦੇ ਵਿੱਚ ਡੌਗ ਦੇਖ ਰਹੇ ਹੋ, ਕੁੱਤਾ ਦੇਖ ਰਹੇ ਹੋ, ਇਸ ਕੁੱਤੇ ਦੀ ਆਪਾਂ ਵੀਡੀਓ ਕੀਤੀ ਸੀਗੀ ਬਾਈ ਪ੍ਰਗਟ ਪਿੰਡ ਟਹਿਣੇ ਤੋਂ। ਤੇ ਵੀਡੀਓ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਉਸ ਵੀਡੀਓ ਤੋਂ ਬਾਅਦ ਬਹੁਤ ਲੋਕਾਂ ਨੂੰ ਇਸ ਬਰੀਡ ਬਾਰੇ ਪਤਾ ਲੱਗਿਆ, ਕਿਉਂਕਿ ਪੰਜਾਬੀ ਦੇ ਵਿੱਚ ਕਦੇ ਵੀ ਕਿਸੇ ਨੇ ਉਹ ਵੀਡੀਓ ਨਹੀਂ ਬਣਾਈ ਸੀਗੀ। ਤੇ ਇੱਕ ਸਾਲ ਦੇ ਵਿੱਚ ਇਸ ਕੁੱਤੇ ਨੇ ਕਿੰਨਾ ਕੁ ਨਾਮ ਬਣਾਇਆ, ਕਿੰਨੇ ਕੁ ਇਹਦੇ ਚੰਗੇ ਬੱਚੇ ਆਏ ਨੇ, ਕਿਹੜੇ ਸ਼ੋਆਂ ਤੇ ਇਸ ਦੇ ਬੱਚੇ ਵਿਨਰ ਹੋਏ ਨੇ, ਸਾਰੀ ਜਾਣਕਾਰੀ ਅੱਜ ਤੁਹਾਡੇ ਲਈ ਲੈ ਕੇ ਆਏ ਆ। ਬਾਈ ਪ੍ਰਗਟ ਕੋਲੇ ਆਏ ਆ, ਪਿੰਡ ਟਹਿਣੇ ਖੜੇ ਆ। ਤੁਸੀਂ ਜਾਨਵਰ ਚੈੱਕ ਕਰ ਲਓ, ਬਹੁਤ ਤੁਸੀਂ ਕੁੱਤੇ ਦੇਖੇ ਹੋਣਗੇ, ਪਰ ਜਿਹੜੀ ਕੁਆਲਿਟੀ ਇਸ ਡੌਗ ਦੀ ਹੈਗੀ ਆ ਬਾਈ ਜੀ, ਬਹੁਤ ਘੱਟ ਮਿਲਦੀ ਆ ਅਲੀਸੇਸ਼ਨ ਬਰੀਡ ਦੇ ਵਿੱਚ। ਅੱਜ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਜਿਹੜੇ ਕਮੈਂਟ ਕੀਤੇ ਲੋਕਾਂ ਨੇ ਉਹਨਾਂ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਬਾਈ, ਆਪਣੇ ਦੱਸੋ।
ਬਹੁਤ ਵਧੀਆ ਬਾਈ, ਹੋਰ ਠੀਕ ਠਾਕ ਹੋ ਬਾਈ?
ਹਾਂਜੀ ਬਾਈ, ਬਹੁਤ ਵਧੀਆ।
ਜੀ ਆਪਣਾ ਪੁੰਨੂ ਦੱਸਿਓ ਕਿਵੇਂ ਆ?
ਠੀਕ ਆ ਬਾਈ।
ਕਿੰਨਾ ਕੁ ਨਾਮ ਬਣਾਇਆ ਇੱਕ ਸਾਲ ਦੇ ਵਿੱਚ ਇਹਨੇ?
ਨਾ ਤਾਂ ਬਾਈ ਆ ਤੁਹਾਡੇ ਸਾਹਮਣੇ ਆ ਬਾਈ, ਆਪਾਂ ਹੁਣ ਚਾਹ ਪੀ ਜਾਂਦੇ ਆ, ਹੁਣ ਵੀ ਫੋਨ ਆਈ ਜਾਂਦੇ ਆ। ਤੁਸੀਂ ਵੀਡੀਓ ਪਾਈ ਸੀ ਉਦੋਂ।
ਅੱਛਾ ਬਾਈ। ਹਾਂਜੀ।
ਨਾ ਦੇ ਤੇ ਬੱਚੇ ਰਿਜ਼ਲਟ ਬਹੁਤ ਚੰਗਾ ਆਇਆ ਬਾਈ।
ਕਿੰਨੀਆਂ ਕੁੱਤੀਆਂ ਮੇਟ ਹੋ ਗਈਆਂ ਵੀਡੀਓ ਤੋਂ ਬਾਅਦ ਬਾਅਦ ਇੱਕ ਸਾਲ ਦੇ ਵਿੱਚ?
ਕੁੱਤੀਆਂ ਤਾਂ ਬਾਈ ਬਸ ਕੋਈ ਅੰਦਾਜ਼ਾ ਹੀ ਨਹੀਂ, ਮੇਰੇ ਹਿਸਾਬ ਨਾਲ 55-60 ਕੁੱਤੀਆਂ ਮੇਟ ਹੋ ਗਈਆਂ ਹੋਣੀਆਂ ਬਾਈ।
ਠੀਕ ਹੈ ਬਾਈ। ਤੇ ਮੰਨ ਲਓ ਜਿੰਨਾ ਰਿਜ਼ਲਟ ਆਇਆ ਹੈਗਾ, ਤੁਸੀਂ ਦੇਖਿਆ ਰਿਜ਼ਲਟ ਹਨਾ, ਵਧੀਆ ਆਇਆ ਰਿਜ਼ਲਟ ਹੁਣ ਤੱਕ?
ਹਾਂਜੀ, ਬਹੁਤ ਚੰਗਾ ਰਿਜ਼ਲਟ ਆਇਆ ਬਾਈ।
ਠੀਕ ਹੈ ਬਾਈ। ਬਾਈ ਜਦੋਂ ਆਪਾਂ ਵੀਡੀਓ ਪਾਈ ਸੀਗੀ ਹਨਾ, ਬਹੁਤ ਘੱਟ ਲੋਕਾਂ ਨੂੰ ਇਸ ਨਸਲ ਬਾਰੇ ਨਹੀਂ ਪਤਾ ਸੀਗਾ, ਜਾਂ ਜਿਨ੍ਹਾਂ ਨੇ ਪੁਰਾਣੀਆਂ ਰੱਖੀਆਂ ਸੀਗੀ, ਕੁੱਤੀਆਂ ਰੱਖੇ ਸੀ ਜਾਂ ਕੁੱਤੇ ਰੱਖੇ ਸੀ, ਉਹਨਾਂ ਦਾ ਸ਼ੌਂਕ ਦੁਬਾਰਾ ਉੱਠਿਆ।
ਹਾਂਜੀ ਬਾਈ, ਬਿਲਕੁਲ।
ਲੋਕਾਂ ਨੇ ਕਮੈਂਟ ਕੀਤੇ ਵੀ ਸਾਡੇ ਕੋਲੇ ਹੁੰਦਾ ਸੀ, ਮਰ ਗਿਆ ਸੀ, ਜਾਂ ਕਹਾਣੀਆਂ ਬਹੁਤ ਦੱਸੀਆਂ।
ਹਾਂਜੀ ਹਾਂਜੀ ਬਾਈ, ਬਿਲਕੁਲ।
ਤੁਹਾਨੂੰ ਵੀ ਫੋਨ ਆਏ ਹੋਣਗੇ, ਕੀ ਕਹਿੰਦੇ ਸੀਗੇ ਲੋਕ?
ਬਹੁਤ ਜ਼ਿਆਦਾ ਫੋਨ ਆਏ ਬਾਈ ਜੀ। ਕੋਈ ਕਹਿੰਦਾ ਸਾਡੇ ਤੋਂ ਅੱਜ ਤੋਂ 40 ਸਾਲ ਪਹਿਲਾਂ ਬਰੀਡ ਹੁੰਦੀ ਸੀ, ਕੋਈ ਕਹਿੰਦਾ ਬਾਈ ਕਿੰਨੇ ਸਾਲ ਪਹਿਲਾਂ। ਤੇ ਬੱਚੇ ਵੀ ਆਪਣੇ ਤੋਂ ਬਹੁਤ ਮੰਗਦੇ ਆ, ਜਾਣੀ ਦੀ ਬਾਈ ਆਪਣਾ ਨਾ ਇੱਕ ਸ਼ੌਂਕੀਆ ਤੌਰ ਤੇ ਹੀ ਆ ਵੀ ਆਪਾਂ ਸੇਲ ਘੱਟ ਹੀ ਕਰਦੇ ਆ ਬਾਈ।
ਹਾਂਜੀ। ਅੱਛਾ ਬਾਈ।
ਤੇ ਕੁੱਤੀ ਵਾਲੇ ਦਾ ਨੰਬਰ ਆਪਾਂ ਦੇ ਦਿੰਦੇ ਹੁੰਦੇ ਆ, ਜੇ ਕੋਈ ਮੇਟ ਕਰਾ ਕੇ ਲੈ ਜਾਂਦਾ, ਜਿਵੇਂ ਸ਼ੌਂਕ ਪੂਰਾ ਕਰਨਾ ਹੁੰਦਾ ਬਾਈ, ਆਈ ਕੁੱਤੀ ਵਾਲੇ ਦਾ ਨੰਬਰ ਦੇ ਦਿੰਦੇ ਆ।
ਹਾਂਜੀ। ਅੱਛਾ।
ਤੇ ਜਿਹੜਾ ਆਪਣੇ ਕੋਲੇ ਹੁੰਦਾ ਬਾਈ, ਉਹ ਤਾਂ ਮੰਨ ਲਓ ਆਪਣੇ ਲਿਹਾਜੀ ਜਾਂ ਰਿਸ਼ਤੇਦਾਰ ਹੀ ਲੈ ਜਾਂਦੇ ਆ ਆਪਣੇ ਤੋਂ ਬਾਈ।
ਠੀਕ ਆ ਬਾਈ।
ਹਾਂਜੀ।
ਬਾਈ ਅੱਜ ਕੱਲ੍ਹ ਤਾਂ ਕਮਰਸ਼ੀਅਲ ਹੋ ਗਿਆ ਹਨਾ, ਬੱਚਾ ਕੋਈ ਫ੍ਰੀ ਨਹੀਂ ਦਿੰਦਾ, ਕੁੱਤੀ ਨਹੀਂ ਕੋਈ ਫ੍ਰੀ ਮੇਟ ਕਰਾ ਕੇ ਦਿੰਦਾ। ਤੁਸੀਂ ਇਹਨੂੰ ਹਜੇ ਵੀ ਸ਼ੌਂਕ ਰੱਖੀ ਬੈਠੇ ਹੋ, ਕੀ ਕਾਰਨ ਹੈ ਇਹਦਾ?
ਸ਼ੌਂਕ ਬਾਈ ਕੋਈ ਜੇ ਹੋਇਆ ਤਾਂ ਸੇਲ ਜ਼ਰੂਰ ਕਰਾਂਗੇ ਆਪਾਂ। ਹਜੇ ਤਾਂ ਬਾਈ ਜਿਹੜੇ ਨਾਲ ਦੇ ਆਪਣਾ ਸਰਕਲ ਆ ਥੋੜ੍ਹਾ ਜਿਹਾ ਵੱਡਾ ਬਾਈ, ਕਿਉਂਕਿ ਕੁੱਕੜ ਰੱਖੇ ਬਾਈ, ਘੋੜੀਆਂ ਵਾਲੇ ਬੰਦੇ ਆ।
ਅੱਛਾ। ਹੂੰ।
ਤੇ ਹਜੇ ਤਾਂ ਮੈਨੂੰ ਪਤਾ 6-7 ਜਣੇ ਰਹਿੰਦੇ ਆ ਬਾਈ ਜਿਹੜੇ ਨਾਲ ਦੇ ਜਿਨ੍ਹਾਂ ਨੂੰ ਬੱਚਾ ਦੇਣਾ।
ਅੱਛਾ, ਉਦੋਂ ਬਾਅਦ ਦੇਖੋਗੇ।
ਉਦੋਂ ਬਾਅਦ ਚ ਹਾਂ ਦੇਖਾਂਗੇ ਬਾਈ।
ਠੀਕ ਆ ਬਾਈ। ਬਾਈ ਜਿਵੇਂ ਆਪਾਂ ਬੈਠੇ ਗੱਲਾਂ ਕਰੀ ਜਾਂਦੇ ਸੀਗੇ ਕਿ ਤੁਹਾਡੇ ਕੋਲੇ ਪਹਿਲਾਂ ਵੀ ਇਹ ਕੁੱਤਾ ਹੁੰਦਾ ਸੀਗਾ ਹਨਾ, ਉਹ ਸਾਰੀ ਕਹਾਣੀ ਦੱਸਿਓ ਬਈ।
ਹਾਂਜੀ ਬਾਈ।
ਜਿਵੇਂ ਆਪਾਂ ਉੱਥੇ ਬੈਠੇ ਗੱਲਾਂ ਕਰੀ ਜਾਂਦੇ ਸੀਗੇ ਵੀ ਕਿੰਨੇ ਸਾਲ ਪਹਿਲਾਂ ਦੀ ਗੱਲ ਆ ਜਦੋਂ ਤੁਹਾਡੇ ਘਰੇ ਅਲੀਸੇਸ਼ਨ ਬਰੀਡ ਆ ਗਈ ਸੀਗੀ?
ਇਹ ਤਾਂ ਬਾਈ ਸਾਲ ਤਾਂ ਦੇਖੋ ਜੀ ਪਹਿਲਾਂ ਦੇ ਹੀ ਰੱਖੇ ਸੀ, ਸਾਡੇ ਬਜ਼ੁਰਗ ਦੇ ਰੱਖੇ ਸੀ, ਉਦੋਂ ਪਹਿਲਾਂ ਬਾਈ ਸਾਡੇ ਦਾਦੇ ਦੇ ਰੱਖੇ ਸੀ।
ਹਾਂਜੀ। ਕੀ ਨਾਮ ਸੀ ਦਾਦਾ ਜੀ ਦਾ ਜੀ?
ਦਾਦਾ ਜੀ ਦਾ ਸਰਦਾਰ ਸੰਤਾ ਸਿੰਘ ਬਰਾੜ ਜੀ।
ਠੀਕ ਹੈ ਜੀ।
ਤੇ ਬਜ਼ੁਰਗ ਨੂੰ ਸਾਡੇ ਨੂੰ ਸਰਦਾਰ ਬਲਦੇਵ ਸਿੰਘ ਬਰਾੜ ਨੂੰ ਜ਼ਿਆਦਾ ਜਾਣਦੇ ਸੀਗੇ ਜੀ।
ਹਾਂਜੀ।
ਇਹ ਘੋੜੀਆਂ ਵਾਲੇ ਬੰਦੇ ਪੁਰਾਣੇ ਤਾਂ ਲਗਭਗ ਸਾਰੇ ਹੀ ਜਾਣਦੇ ਸੀ। ਕੋਈ ਕਹਿੰਦੇ ਬਲਦੇਵ ਵਾਲੇ ਕੁੱਤੇ ਤੋਂ ਕੁੱਤੀ ਜ਼ਰੂਰ ਮਿਲਾ ਕੇ ਲਿਆਉਣੀ ਆ ਬਈ।
ਅੱਛਾ ਜੀ।
ਬਲਦੇਵ ਦਾ ਸਾਡੇ ਪਾਪੇ ਦਾ ਉਦੋਂ ਨਾਂ ਚੱਲਦਾ ਸੀ ਪੂਰਾ ਅਲਸੇਸ਼ਨ ਕੁੱਤਿਆਂ 'ਚ ਬਾਈ।
ਹਾਂਜੀ। ਠੀਕ ਹੈ ਬਾਈ।
ਉਦੋਂ ਬਾਅਦ ਖੁੰਝ ਗਈ ਸੀ ਨਸਲ ਸਾਡੇ ਤੋਂ, ਫਿਰ ਦੁਬਾਰੇ ਤਿਆਰ ਕੀਤੀ ਆ ਬਾਈ ਅਸੀਂ।
ਇਹ ਤੁਹਾਡੇ ਕੋਲੇ ਕੁੱਤਾ ਕਿਵੇਂ ਆਇਆ ਸੀਗਾ ਬਈ? ਇਹਦੀ ਵੀ ਕਹਾਣੀ ਦੱਸੋ ਦੁਬਾਰੇ ਜਿਨ੍ਹਾਂ ਨੂੰ ਨਹੀਂ ਪਤਾ।
ਹਾਂ, ਇਹ ਨਾ ਬਾਈ ਇਹ ਆਪਣੇ ਪਿੰਡ ਹੀ ਕੁੱਤੀ, ਆਪਣੇ ਤਾਏ ਦਾ ਮੁੰਡਾ ਜੱਗਾ ਬਾਈ, ਉਹਨਾਂ ਦੇ ਘਰੇ ਕੁੱਤੀ ਸੂਈ ਸੀ ਤੇ ਮਿਸ਼ਰੀ ਵਾਲਿਓਂ ਲਿਆਂਦੀ ਸੀ ਬਾਈ ਇਹ।
ਹਾਂਜੀ। ਅੱਛਾ ਬਈ।
ਮਾਂ ਇਸ ਕੁੱਤੇ ਦੀ ਸੀ।
ਇਸ ਕੁੱਤੇ ਦੀ ਮਾਂ ਮਿਸ਼ਰੀ ਵਾਲੇ ਪਿੰਡ ਤੋਂ ਆਈ ਸੀ।
ਹਾਂਜੀ, ਮਿਸ਼ਰੀ ਵਾਲਾ ਆਪਣੇ ਨਾਲ ਹੀ ਆ ਮੁੱਦਕੀ ਦੇ, ਉੱਥੋਂ ਲਿਆਂਦੀ ਸੀ।
ਠੀਕ ਹੈ। ਹਾਂਜੀ। ਤੇ ਇਹ ਬਈ ਹੈ ਕਿਹੜੇ ਕੁੱਤੇ ਦਾ ਬੱਚਾ, ਕਿਹੜੇ ਕੁੱਤੇ ਦਾ ਸੀ?
ਇਹ ਬਾਈ ਜੀਵਾ ਰਾਈ ਪਿੰਡ ਆ, ਲਵਲੀ ਕੋਲੇ ਕੁੱਤਾ, ਉਹਦਾ ਬੱਚਾ ਬਾਈ।
ਹਾਂਜੀ। ਠੀਕ ਹੈ ਬਾਈ। ਜਿਹੜੀ ਇਹਦੀ ਮਾਂ ਸੀਗੀ ਬਈ, ਉਹ ਪਿੱਛੋਂ ਕਿਹੜੇ ਕੁੱਤੇ ਦੀ ਸੀ, ਪਤਾ ਕੁਛ ਜੀ?
ਹਾਂ ਬਾਈ, ਉਹ ਪਰਮੀ ਵਾਲੇ ਕੁੱਤੇ, ਪਰਮੀ ਬਰਾੜ ਆਪਣਾ ਰਿਸ਼ਤੇਦਾਰ ਆ ਬਾਈ ਗਿੱਲਾਂ ਤੋਂ, ਉਹ ਉਸ ਕੁੱਤੇ ਦੀ ਧੀ ਸੀ ਬਾਈ।
ਹਾਂਜੀ। ਜੀ।
ਉਹ ਜਿਹੜੇ ਮੁੰਡੇ ਤੋਂ ਆਪਾਂ ਲੈ ਕੇ ਆਂਦਾ ਸੀ, ਉਹਨੇ ਸਾਨੂੰ ਬਾਅਦ 'ਚ ਇਹ ਗੱਲ ਦੱਸੀ ਹੈ।
ਠੀਕ ਹੈ। ਹਾਂਜੀ।
ਉਹ ਭਈਆ ਕੁੱਤੀ ਮਿਲਾ ਕੇ ਲਿਆਇਆ ਸੀ ਉੱਥੋਂ ਉਹਨਾਂ ਦਾ ਬਾਈ, ਪਰਮੀ ਵਾਲੇ ਕੁੱਤੇ ਤੋਂ।
ਅੱਛਾ। ਠੀਕ ਹੈ, ਜਿਹੜੇ ਜ਼ਿਆਦਾ ਮਸ਼ਹੂਰ ਹੋਏ ਆ ਹਨਾ ਕੁੱਤੇ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਬਈ ਰੰਗ ਬਹੁਤ ਖਾਸ ਆ ਨਾ, ਕਈ ਜਿਵੇਂ ਅਲੀਸੇਸ਼ਨ ਹੋਰ ਵੀ ਚੰਗੇ ਚੰਗੇ ਕੁੱਤੇ ਹੈਗੇ ਆ, ਕੋਈ ਜ਼ਿਆਦਾ ਮੱਧਮ ਆ ਜਾਂਦਾ, ਪੀਲੇ ਰੰਗ ਚ ਆ ਜਾਂਦਾ, ਕਈ ਜ਼ਿਆਦਾ ਕਾਲੇ ਹੁੰਦੇ ਆ, ਇਹਦਾ ਰੰਗ ਬਹੁਤ ਘੈਂਟ ਹੈਗਾ।
ਹਾਂਜੀ ਬਾਈ। ਨਾ ਪੁੱਤ, ਨਾ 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 ਨਾ।
ਆਹ ਦੇਖੋ, ਜ਼ਿਆਦਾ ਤੰਗ ਤਾਂ ਨਹੀਂ ਕਰਦਾ ਬਈ?
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਇਹਦੇ ਰੰਗ ਦੀ ਗੱਲ ਕਰੀ ਜਾਂਦੇ ਸੀ ਬਈ, ਜ਼ਿਆਦਾ ਮਾਂ ਤੇ ਗਿਆ ਕਿ ਪਿਓ ਤੇ ਗਿਆ ਇਹ?
ਇਹ ਦੇਖੋ ਬਈ, ਇਹ ਅੱਧ ਵਿਚਾਲਾ ਜਿਹਾ ਗਿਆ ਬਾਈ, ਪਿਓ ਤੇ ਵੀ ਨਹੀਂ, ਇਹ ਮਾਂ ਤੇ ਵੀ ਨਹੀਂ, ਇਹ ਪਿੱਛੇ ਤੇ ਗਿਆ ਬਾਈ ਆਪਦੇ।
ਅੱਛਾ। ਠੀਕ ਹੈ ਜੀ। ਪਿੱਛੇ ਤੇ ਗਿਆ ਹੈਗਾ।
ਹਾਂਜੀ
ਇਹਨਾਂ ਕੁੱਤਿਆਂ ਦੀ ਬਈ ਖਾਸੀਅਤ ਕੀ ਹੈਗੀ ਆ? ਤੁਸੀਂ ਇੰਨਾ ਚਿਰ ਹੋ ਗਿਆ ਰੱਖੇ ਨੂੰ ਹਨਾ, ਇਹਦੇ ਜ਼ਿਆਦੇ ਗੁਣ ਕੀ ਆ, ਲੋਕ ਕਿਉਂ ਪਸੰਦ ਕਰਦੇ ਆ? ਵੱਡੇ ਵੱਡੇ ਬੰਦਿਆਂ ਦੇ ਫੋਨ ਆਉਂਦੇ ਆ ਵੀ ਯਾਰ ਉਹਦੇ ਤੋਂ ਬੱਚਾ ਦਵਾਓ ਹਨਾ, ਤੁਹਾਨੂੰ ਵੀ ਆਉਂਦੇ ਹੋਣਗੇ?
ਹਾਂ, ਬਿਲਕੁਲ ਆਉਂਦੇ ਆ ਬਾਈ। ਹਾਂਜੀ ਹਾਂਜੀ ਹਾਂਜੀ, ਆਉਂਦੇ ਆਉਂਦੇ ਆ ਬਾਈ।
ਅੱਛਾ।
ਖਾਸੀਅਤ ਬਸ ਬਾਈ ਇਹੀ ਆ ਵੀ ਵਫਾਦਾਰ ਜ਼ਿਆਦੇ ਆ ਬਾਈ ਜਾਨਵਰ, ਕਿਸੇ ਵੀ ਕੁੱਤੇ ਤੋਂ, ਹਰੇਕ ਕੁੱਤੇ ਤੋਂ ਵਫਾਦਾਰ ਜ਼ਿਆਦੇ ਜਾਨਵਰ ਬਾਈ।
ਹੂੰ। ਠੀਕ ਹੈ।
ਖੇਤ ਬੰਨੇ ਆਪਾਂ ਫਿਰਦੇ ਆ, ਉੱਪਰਾ ਬੰਦਾ ਨਹੀਂ ਆਪਣੇ ਕੋਲੇ ਆਉਂਦਾ, ਜਾਂ ਪਸ਼ੂ ਗਾਈਆਂ ਮਗਰ ਅਸੀਂ ਤਾਂ ਲਾਇਆ ਨਹੀਂ ਬਾਈ, ਅਸੀਂ ਸੇਵਾ ਕਰਦੇ ਹਾਂ ਗਾਵਾਂ ਦੀ, ਤੇ ਗਾਈਆਂ ਮਗਰ ਬਹੁਤ ਲੱਗਦੀ ਹੈ ਨਸਲ।
ਹੂੰ। ਹਾਂਜੀ। ਹੂੰ। ਜ਼ਿਆਦੇ ਬਈ ਘੋੜਿਆਂ ਵਾਲੇ ਕਿਉਂ ਪਸੰਦ ਕਰਦੇ ਆ ਨਸਲ ਨੂੰ?
ਘੋੜਿਆਂ ਵਾਲੇ ਬਈ ਇੱਕ ਤਾਂ ਸ਼ੌਂਕ ਲਾ ਲਓ, ਪੁਰਾਣੀ ਨਸਲ ਆ ਇਹ, ਇੱਕ ਵੀ ਰਾਖੀ ਦੇ ਤੌਰ ਤੇ ਬਈ।
ਹਾਂਜੀ। ਅੱਛਾ।
ਹਾਂਜੀ
ਵਫਾਦਾਰ ਕਿੰਨੇ ਕੁ ਹੁੰਦੇ ਆ? ਕੋਈ ਕਿੱਸਾ ਸੁਣਾਓ ਇਹਨਾਂ ਦੀ ਵਫਾਦਾਰੀ ਦਾ ਬਈ, ਜਿਵੇਂ ਕਈ ਵਾਰੀ ਦੱਸਦੇ ਆ ਬੰਦੇ ਹਨਾ, ਤੁਹਾਡੇ ਕੋਲੇ ਤਾਂ ਕੁੱਤੀਆਂ ਲੈ ਕੇ ਵੀ ਆਉਂਦੇ ਆ ਦੂਰੋਂ ਦੂਰੋਂ ਲੋਕ, ਕੋਈ ਦੱਸਿਆ ਕਿਸੇ ਨੇ ਇਹਦਾ ਕਿੱਸਾ ਹੁਣ ਤੱਕ?
ਹਾਂਜੀ ਹਾਂਜੀ ਬਾਈ, ਵਫਾਦਾਰ ਬਈ ਆਪਾਂ ਹੀ ਦੱਸ ਦਿੰਦੇ ਤੁਹਾਨੂੰ ਗੱਲ। ਇਹ ਸਾਲ ਕੁ ਦਾ ਸੀ ਬਈ ਕੁੱਤਾ ਇਹ, ਆਪਣਾ ਨਹਿਰਾਂ ਦੇ ਵਾਹਣ ਤੁਸੀਂ ਗਏ ਹੀ ਆ, ਤੇ ਨਾਲ ਦੇ ਵਾਹਣ ਵਾਲੇ ਮੈਨੂੰ ਆਂਹਦਾ ਵੀ ਪ੍ਰਗਟ ਮੈਂ ਨਾ ਜਿੰਦਰਾ ਪਾਇਆ ਤੇਰੇ ਟਰੈਕਟਰ ਮਗਰ ਮੈਂ ਵੱਟਾਂ ਖਿੱਚੂੰਗਾ, ਤੇ ਮੈਂ ਥੱਕਿਆ ਸੀ ਬਈ, ਮੈਂ ਪੈ ਗਿਆ, ਮੈਨੂੰ ਪਤਾ ਨਹੀਂ ਲੱਗਿਆ, ਤੇ ਉਹ ਟਰੈਕਟਰ ਤੇ ਬਹਿ ਗਿਆ ਬਈ ਆ ਕੇ ਨਾਲ ਹੀ ਆਪਣੇ ਵਾਹਣ ਉਹਨਾਂ ਦਾ ਪੱਕੇ ਵਾਲੇ ਬਈ, ਤੇ ਉਹ ਟਰੈਕਟਰ ਤੇ ਬੈਠਾ ਤੇ ਇਹ ਪਿਆ ਬਈ ਉਹਦੇ ਗਿੱਟਿਆਂ ਨੂੰ, ਉਹਨੇ ਨਾ ਕਹੀ ਚੱਕ ਲਈ, ਸਾਡੀ ਕਹੀ ਪਈ ਸੀ ਉੱਥੇ, ਤੇ ਇਹਦੇ ਆਵੇ ਨਾ ਆਹ ਨਿਸ਼ਾਨ ਹਜੇ ਵੀ ਆ ਨਹਾਤੇ ਤੋਂ ਜ਼ਿਆਦਾ ਦਿਖਦਾ।
ਹੂੰ। ਅੱਛਾ। ਹਾਂਜੀ ਹਾਂਜੀ। ਅੱਛਾ। ਹੂੰ। ਅੱਛਾ। ਹੂੰ। ਅੱਛਾ। ਹਾਂ। ਹਾਂ। ਹੂੰ।
ਉਹਨੇ ਬਈ ਕਹੀ ਮਾਰੀ ਜਦੋਂ ਇਹਦੇ ਮੱਥੇ ਤੇ, ਕਹੀ ਮਾਰੀ ਤੋਂ ਵੀ ਪਛਾਣ ਨਹੀਂ ਹਟਿਆ, ਉਹਨੂੰ ਸੱਟ ਲਿਆ ਬਈ ਇਹਨੇ।
ਅੱਛਾ, ਬੰਦੇ ਨੂੰ।
ਉੱਤੋਂ ਫਿਰ ਮੈਂ ਇਹਦਾ ਗਲਮਾ ਫੜਿਆ। ਹਾਂ ਵੀ ਹਾਂ, ਟਰੈਕਟਰ ਦੇ ਨੇੜੇ ਨਹੀਂ ਕਿਸੇ ਨੂੰ ਹੋਣ ਦਿੰਦਾ, ਤੇ
ਅੱਛਾ, ਫਿਰ ਤੁਸੀਂ ਉੱਠ ਕੇ ਗਲਮਾ ਫੜਿਆ। ਹਾਂ।
ਬੰਦੇ ਦੇ ਤਾਂ ਹੋਣ ਹੀ ਕੀ ਦੇਣੇ ਹਨਾ। ਲਓ ਜੀ।
ਨਾ ਯਾਰ।
ਅੱਛਾ, ਮਾਲਕ ਦੇ ਇੰਨੇ ਵਫਾਦਾਰ ਹੁੰਦੇ ਆ ਇਹ।
ਹਾਂਜੀ ਹਾਂਜੀ ਬਾਈ।
ਠੀਕ ਆ ਬਈ, ਜਿਵੇਂ ਘਰੇ ਤੁਹਾਡੇ ਹੋਰ ਵੀ ਮੈਂਬਰ ਆ, ਜ਼ਿਆਦੇ ਲਗਾਓ ਇਹਦਾ ਤੁਹਾਡੇ ਨਾਲ ਆ, ਘਰ ਦੇ ਮੈਂਬਰਾਂ ਨੂੰ ਤਾਂ ਕੋਈ ਡਰ ਨਹੀਂ ਆ, ਵੱਢਦਾ ਵੁੱਢਦਾ ਨਹੀਂ?
ਹਾਂ ਬਾਈ, ਆਪਣੇ ਨਾਲ। ਨਾ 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 ਬਾਈ, ਬੱਚਾ ਛੋਟਾ ਆਪਣੇ, ਭਾਵੇਂ ਮੂੰਹ 'ਚ ਉਂਗਲਾਂ ਪਾਈ ਜਾਵੇ ਬਾਈ ਇਹਦੇ, ਕੋਈ ਚੱਕਰ ਨਹੀਂ।
ਹੂੰ। ਅੱਛਾ, ਤੇ ਬਈ ਇਹਦੀ ਖੁਰਾਕ ਕੀ ਹੈਗੀ ਆ ਹੁਣ, ਕੀ ਕੁਛ ਇਹਨੂੰ ਪਾਉਣੇ ਹੋ ਜਾਂ ਕਿਵੇਂ ਤਿਆਰ ਕੀਤਾ ਹੈਗਾ ਇਹਨੂੰ?
ਖੁਰਾਕ ਬਈ ਆਪਣੀ ਤਾਂ ਜੀ ਘਰ ਵਾਲੀ ਖੁਰਾਕ ਹੀ ਹੈ ਜੀ।
ਅੱਛਾ।
ਇਹ ਮੰਨ ਲਓ ਬਈ ਰੋਟੀ ਕੁੱਟ ਕੇ ਪਾਈ ਦੀ ਆ ਸਬਜ਼ੀ 'ਚ, ਦਹੀਂ ਪਾਈ ਦਾ ਜੀ ਤੇ ਦੁੱਧ ਪਾਈ ਦਾ।
ਹੂੰ। ਹੂੰ।
ਹਾਂਜੀ।
ਠੀਕ ਹੈ।
ਕੋਈ ਆਪਾਂ ਮੰਨ ਲਓ ਉਹ ਜਿਹੀ ਖੁਰਾਕ ਨਾ ਫੀਡ ਪਾਈ ਹੈ ਬਈ ਇਹਨੂੰ ਛੋਟੇ ਹੁੰਦੇ ਤੋਂ ਹੀ, ਘਰ ਵਾਲੀ ਖੁਰਾਕ ਤੇ ਹੀ ਰੱਖਿਆ ਬਾਈ।
ਅੱਛਾ, ਵੈਕਸੀਨ ਕੋਈ ਟੀਕਾ ਲਵਾਇਆ?
ਘਿਓ ਦੇਈਦਾ। ਹਾਂਜੀ ਹਾਂ, ਸਾਰੇ ਲੱਗੇ ਆ ਬਾਈ ਜੀ।
ਟੀਕਾ ਵੈਕਸ, ਅੱਛਾ, ਉਹ ਲਵਾਉਣੇ ਹੋ ਤੁਸੀਂ।
ਹਾਂਜੀ।
ਠੀਕ ਹੈ।
ਤੇਲ ਦੇਈਦਾ, ਘਿਓ ਦੇਈਦਾ, ਇਹੋ ਜਿਹੀਆਂ ਚੀਜ਼ਾਂ ਦੇਈਦੀਆਂ।
ਹੂੰ। ਠੀਕ ਹੈ ਬਾਈ, ਜਿਵੇਂ ਜ਼ਿਆਦਾ ਗਰਮੀ ਦੇ ਵਿੱਚ ਤਾਂ ਨੀ ਦਿੱਕਤ ਆਉਂਦੀ ਕੋਈ?
ਨਹੀਂ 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 ਬਾਈ, ਇਹ ਤੁਸੀਂ ਵੇਖ ਲਓ ਸਿਆਲ 'ਚ ਵੀ ਬਾਈ ਰਾਤ ਨੂੰ ਅਸੀਂ ਖੁੱਲ੍ਹਾ ਛੱਡਦੇ ਹਾਂ, ਦਿਨੇ ਤਾਂ ਚਲੋ ਵਿਹੜੇ ਦੇ ਵਿਚਾਲੇ ਪਿਆ ਹੁੰਦਾ ਬਾਈ, ਕੋਈ ਇਹਨੂੰ ਵਾਸਤਾ ਨਹੀਂ।
ਹੂੰ। ਅੱਛਾ, ਜਿਵੇਂ ਪਹਿਲਾਂ ਲੋਕ ਗੱਲਾਂ ਕਰਦੇ ਹੁੰਦੇ ਕਈ ਬੰਦਿਆਂ ਤੋਂ।
ਫਿਰ ਬਾਈ ਇਹਨੇ ਰਾਤ ਨੂੰ ਜਦੋਂ ਕੋਈ ਖੜਕਾ ਹੋਣਾ ਬਾਹਰ, ਕੰਧਾਂ ਤੇ ਚੜ੍ਹ ਕੇ ਗੇੜੇ ਦੇਣੇ ਇਹਨੇ ਬਈ।
ਹੂੰ। ਕਈ ਬੰਦੇ ਕਹਾਣੀਆਂ ਦੱਸਦੇ ਹੁੰਦੇ ਆ ਵੀ ਜਿਹੜੇ ਪੁਰਾਣੇ ਅਲੀਸੇਸ਼ਨ ਹੁੰਦੇ ਜਿਨ੍ਹਾਂ ਕੋਲੇ ਵੀ ਦੂਰ ਦੂਰ ਛੱਡ ਆਉਂਦੇ ਹੁੰਦੇ ਸੀ ਕਈ ਵਾਰੀ ਮੰਡੀਆਂ ਤੇ, ਜਿਵੇਂ ਪਸ਼ੂਆਂ ਦੀਆਂ ਮੰਡੀਆਂ ਡੱਬ ਵਾਲੀਆਂ ਵੀ ਕਹਿੰਦੇ ਵਾਪਸ ਆ ਜਾਂਦੇ ਕੁੱਤੇ।
ਆ ਜਾਂਦੇ ਸੀ ਬਾਈ ਵਾਪਸ, ਹਾਂ ਕੋਈ ਸ਼ੱਕ ਨਹੀਂ।
ਆ ਜਾਂਦੇ ਸੀ ਬਈ ਇਹ। ਠੀਕ ਹੈ।
ਦਿਮਾਗ ਜ਼ਿਆਦਾ ਹੁੰਦਾ ਨਾ ਇਹਨਾਂ ਦਾ ਬਾਈ।
ਆਹ ਦੇਖੋ ਬਈ, ਬਹੁਤ ਲੋਕਾਂ ਨੇ ਪਿਆਰ ਦਿੱਤਾ ਵੀ ਇਸ ਕੁੱਤੇ ਨੂੰ ਹਨਾ।
ਨਾ ਪੁੱਤ,
ਬਾਈ ਦੀਆਂ ਵੀਡੀਓ ਬਹੁਤ ਚੱਲੀਆਂ ਰੀਲਾਂ ਤੇ, ਬੜੇ ਕਮੈਂਟ ਆਏ ਬਾਈ ਨੇ ਜਦੋਂ ਬਾਈ ਮੋਟਰਸਾਈਕਲ ਵਾਲੀ ਵੀਡੀਓ ਬੜੀ ਚੱਲੀ ਸੀ ਹਨਾ।
ਉਹ ਤਾਂ ਬਾਈ ਮੈਨੂੰ ਪਤਾ ਵੀ 4.5 5 ਲੱਖ ਦੇ ਨੇੜੇ ਚੱਲ ਗਈ ਹੋਣੀ ਵੀਡੀਓ।
ਅੱਛਾ, ਤੁਹਾਨੂੰ ਫਿਰ ਲੋਕਾਂ ਨੇ ਉਹ ਤੋਂ ਬਾਅਦ ਪੁੱਛਿਆ ਵੀ ਕੁੱਤੇ ਬਾਰੇ ਵੀ ਜਾਂ ਬਾਈ ਬੱਚੇ ਕਿੱਥੋਂ ਕਿੱਥੋਂ ਫੋਨ ਆਉਂਦੇ ਆ ਬਾਈ?
ਹਾਂ ਬਹੁਤ ਬਾਈ, ਹੁਣ ਹਜੇ ਤੱਕ ਵੀ ਫੋਨ ਆਉਂਦੇ ਆ ਬਾਈ। ਫੋਨ ਤਾਂ ਬਾਈ ਮੰਨ ਲਓ ਹਰੇਕ ਸਟੇਟ 'ਚੋਂ ਹੀ ਆਇਆ ਹੋਣਾ ਬਾਈ।
ਅੱਛਾ ਬਾਈ, ਹੁਣ ਫਿਰ ਇਹ ਮੀਟਿੰਗ ਤੇ ਛੱਡ ਦਿੰਦੇ ਹੋ ਜੇ ਕੁੱਤੀ ਕਰਾਉਣੀ ਹੋਵੇ ਕਿਸੇ ਨੇ?
ਹਾਂਜੀ ਲਗਭਗ ਬਾਈ। ਹਾਂ ਛੱਡ ਦਿੰਦੇ ਬਾਈ।
ਠੀਕ ਹੈ। ਫੀਸ ਫੂਸ ਕਿੰਨੀ ਰੱਖੀ ਹੈ ਜੀ?
ਫੀਸ ਮੰਨ ਲਓ ਬਾਈ ਬੱਚੇ ਤੇ ਹੀ ਵੈਸੇ ਤਾਂ ਕਰੀਦਾ, ਕੋਈ ਆਪਾਂ ਨੂੰ ਇਹਨਾਂ ਤੋਂ ਉਹ ਨਹੀਂਗਾ, ਤੇ ਬੱਚਾ ਹੁਣ ਨਹੀਂ ਦਿੰਦੇ ਕਰਕੇ ਬਾਈ ਸਾਨੂੰ ਫੀਸ ਦਾ ਕਹਿਣਾ ਪੈਂਦਾ।
ਹਾਂਜੀ। ਠੀਕ ਹੈ।
ਬਹੁਤ ਥਾਵਾਂ ਤੋਂ ਕਈ ਕਈ ਤਾਂ ਹੁਣ ਬੰਦੇ ਇਹੋ ਜਿਹੇ ਆ ਬਾਈ ਜੋੜੀ ਵੀ ਦੇ ਦਿੰਦੇ ਆ ਵਿਚਾਰੇ।
ਹਾਂ।
ਆਪਣਾ ਬਾਈ ਭਲਵਾਨ ਸਮੁੰਦਰ ਘੋੜੇ ਵਾਲਾ ਬਾਈ ਮਨਜੋਤ ਆ ਤੁਹਾਡੇ ਪਿੰਡੋਂ ਹੀ ਭਲਾਈ ਵਾਲੇ ਤੋਂ, ਉਹਨਾਂ ਨੇ ਬਾਈ ਘਰੇ ਆ ਕੇ ਵਿਚਾਰੇ ਜੋੜੀ ਦੇ ਕੇ ਗਏ ਬਾਈ।
ਹਾਂਜੀ ਹਾਂਜੀ ਹਾਂਜੀ। ਹੂੰ।
ਕਈ ਇੱਕ ਵੀ ਨਹੀਂ ਦਿੰਦੇ ਬਾਈ।
ਬਈ ਮੈਂ ਵੀ ਜਿੰਨੇ ਕੁ ਬੰਦੇ ਦੇਖੇ ਆ, ਇਹ ਨਸਲ ਉਹਨਾਂ ਨੂੰ ਵਫਾ ਕਰਦੇ ਜਿਹੜੇ ਸ਼ੌਂਕ ਨਾਲ ਰੱਖਦੇ ਆ। ਜਿਹੜੇ ਕਮਰਸ਼ੀਅਲ ਹੋ ਗਏ ਬੰਦੇ, ਉਹਨਾਂ ਕੋਲੇ ਰਹਿੰਦੀ ਨਹੀਂ ਨਸਲ। ਇਹ ਚੱਕਰ ਕੀ ਆ?
ਹੈਲੋ ਹਾਂਜੀ ਬਾਈ।
ਮੈਂ ਕਿਹਾ ਬਈ ਜਿਵੇਂ ਕਈ ਬੰਦੇ ਕਮਰਸ਼ੀਅਲ ਹੋ ਜਾਂਦੇ ਵੀ ਇਕੱਲਾ ਖਰੀਦ ਵੇਚ ਤੇ, ਇਹ ਨਸਲ ਉਹਨਾਂ ਕੋਲੇ ਘੱਟ ਰਹਿੰਦੀ ਹੈ। ਜਿਹੜੇ ਮੰਨ ਲਓ ਸ਼ੌਂਕ ਦੇ ਤੌਰ ਤੇ ਰੱਖੀ ਬੈਠੇ ਯਾਰਾਂ ਦੋਸਤਾਂ ਨੂੰ ਦੇ ਤੇ, ਉਹਨਾਂ ਕੋਲੇ ਨਸਲ ਇਹ ਤੁਰੀ ਆਉਂਦੀ ਆ ਹਨਾ।
ਹਾਂਜੀ ਬਾਈ। ਤੁਰੀ ਵੇਖੋ ਬਈ ਇਹ ਸ਼ੌਂਕ ਹੀ ਆ ਇੱਕ ਹਿਸਾਬ ਦਾ ਵੀ, ਮੰਨ ਲਓ ਆਪਾਂ ਲਾ ਲਈਏ ਜੇ ਆਪਾਂ ਹੁਣ ਕਈਆਂ ਕੋਲੇ ਨਸਲ ਖੁੰਝ ਗਈ, ਉਹਨਾਂ ਨੂੰ ਮਿਲੀ ਨਹੀਂ, ਉਹ ਹੁਣ ਆਪਾਂ ਨੂੰ ਫੋਨ ਲਾਉਂਦੇ ਆ ਬੰਦੇ ਬਈ ਅੱਜ ਵੀ, ਤੇ ਆਪਾਂ ਉਹਨਾਂ ਨੂੰ ਬੱਚਾ ਦੇਈਦਾ ਵੀ, ਆਪਾਂ ਆਖੀਦਾ ਵੀ ਕੀ ਪਤਾ ਬਈ ਅਗਲੇ ਦਾ ਕਿੰਨਾ ਕੁ ਸ਼ੌਂਕ ਗੂੜਾ ਕਿ ਨਹੀਂ, ਆਪਾਂ ਨੂੰ ਵੀ ਕਿਤੋਂ ਮਿਲੀ ਆ ਕਿਰਾਂ ਖੁੰਝ ਗਏ ਸੀ ਬਈ ਕੁੱਤੇ ਸਾਡੇ ਤੋਂ।
ਹੂੰ। ਹਾਂਜੀ। ਹੂੰ। ਹਾਂ, ਸਹੀ ਹੈ।
ਬਾਈ, ਆਪਣਾ ਨੰਬਰ ਦੱਸ ਦਿਓ ਜੀ, ਕਿੰਨਾ ਹੈਗਾ?
ਮੇਰਾ ਬਈ 98772 37255 ਬਈ।
ਹਾਂਜੀ। 98772 37255। ਤੇ ਲਓ ਬਾਈ, ਚੈੱਕ ਕਰ ਲਓ ਹਨਾ ਜਾਨਵਰ ਦੀ ਕੁਆਲਿਟੀ, ਬਹੁਤ ਹੀ ਸੋਹਣਾ ਜਾਨਵਰ ਆ, ਬਾਈ ਨੇ ਸ਼ੌਂਕ ਨਾਲ ਰੱਖਿਆ ਹੈਗਾ। ਤੇ ਇੱਕ ਇੱਕ ਜਿਹੜੀ ਇਹਦੀ ਹੈਗੀ ਆ ਗੱਲ ਹੈਗੀ ਆ, ਉਹ ਲੋਕ ਅੱਜ ਵੀ ਕਰਦੇ ਆ ਵੀ ਵੀਡੀਓ ਤੋਂ ਬਾਅਦ ਵੀ। ਤੇ ਬਾਈ ਕੋਲੇ ਜਦੋਂ ਤੋਂ ਇਹ ਕੁੱਤਾ ਆਇਆ ਹੈਗਾ, ਬਹੁਤ ਇਸਨੇ ਨਾਮ ਬਣਾਇਆ, ਬਹੁਤ ਹੀ ਰਿਜ਼ਲਟ ਇਹਦਾ ਘੈਂਟ ਆਇਆ ਹੈਗਾ। ਆਹ ਦੇਖ ਲਓ ਤੁਸੀਂ, ਬਹੁਤ ਹੀ ਵਧੀਆ ਨਸਲ ਆ ਰਾਖੀ ਵਾਸਤੇ। ਪਿੰਡ ਆ ਬਾਈ ਦਾ ਟਹਿਣਾ, ਕੋਟਕਪੂਰਾ ਤੋਂ ਫਰੀਦਕੋਟ ਰੋਡ ਤੇ। ਠੀਕ ਆ ਬਾਈ, ਧੰਨਵਾਦ ਜੀ।
ਧੰਨਵਾਦ ਬਾਈ ਤੁਹਾਡਾ।